ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਨਵਾਂ ਸ਼ੌਂਕ ਲੈ ਕੇ ਆਏ ਆ ਅੱਜ ਮੰਡੀ ਗੋਬਿੰਦਗੜ੍ਹ ਦੇ ਲਾਗੇ ਮੁੱਲਾਂਪੁਰ ਕਲਾਂ, ਮੁੱਲਾਂਪੁਰ ਕਲਾਂ ਪਿੰਡ ਆ ਬਾਈ ਜੀ।
ਹਾਂ ਜੀ, ਹਾਂ।
ਤੇ ਦਰਸ਼ਨ ਵੀਰ ਦਾ ਇੱਥੇ ਸ਼ੌਂਕ ਕੀਤਾ ਆ। ਬਾਈ ਹੁਣੀ ਹੈਗਾ ਸ਼ੈੱਡਾਂ ਬਣਾਉਂਦੇ ਨੇ ਤੇ ਇਹ ਬਾਈ ਦੇ ਬੇਟੇ ਨੇ ਪ੍ਰਿੰਸ। ਤੇ ਇੱਥੇ ਆਪਾਂ ਲਗਾ ਕੇ ਦਿੱਤਾ ਜੀ ਹੂਟਰ ਸਿਸਟਮ। ਦਰਅਸਲ ਚੋਰੀ ਦਾ ਖਤਰਾ ਸਿਆਲਾਂ ਦੇ ਕਾਰਨ ਇੱਥੇ ਲਾਗੇ ਸਾਗੇ ਦੋ ਤਿੰਨ ਖੁੱਡੇ ਕਹਿੰਦੇ ਚੋਰੀ ਹੋ ਗਏ ਹਨ।
ਹਾਂ ਜੀ।
ਕਿਹੜੇ ਕਿਹੜੇ ਹੋਏ ਨੇ ਚੋਰੀ ਕਿੱਥੇ?
ਆਪਣਾ ਜੀ ਇੱਕ ਤਾਂ ਆਹ ਇਹ ਰੰਗੇੜੀ ਹੋਇਆ।
ਠੀਕ ਆ।
ਆ ਇੱਕ ਆਪਣਾ ਇੱਧਰ ਕਿਹੜਾ ਪਿੰਡ ਆ, ਆ ਖੰਨੇ ਕੋਲ ਨੂੰ।
ਠੀਕ ਆ।
ਰਾਜੇ ਵਾਲਾ ਰੋਣੇ ਨੂੰ।
ਮਤਲਬ ਧੁੰਦ ਪੈਂਦੀ ਆ ਬਾਈ ਜੀ, ਚੋਰੀ ਦਾ ਖਤਰਾ ਵੱਧ ਗਿਆ, ਚੋਰ ਜਿਹੜੇ ਪੂਰੇ ਐਲੇ ਸਰਗਰਮ ਨੇ। ਤੇ ਹੂਟਰ ਸਿਸਟਮ ਜਿਹੜਾ ਪੂਰਾ ਪ੍ਰੋਪਰ ਬਾਈ ਜੀ ਕੰਮ ਕਰਦਾ, ਚੋਰੀ ਨਹੀਂ ਹੋ ਸਕਦੀ ਜਿੱਥੇ ਵੀ ਅਜੇ ਤੱਕ ਆਪਾਂ ਲਗਾ ਦਿੱਤਾ ਆ। ਤੇ ਸ਼ੌਂਕ ਕਰਾਉਂਦੇ ਬਾਈ ਦੇ ਤੁਹਾਨੂੰ ਕਬੂਤਰਾਂ ਦਾ। ਖੋਲਿਓ ਵੀਰੇ। ਬਹੁਤ ਵਧੀਆ ਵਧੀਆ ਨਸਲਾਂ ਦੇ ਕਬੂਤਰ ਨੇ ਵੀਰ ਹੁਣਾਂ ਕੋਲ, ਬਾਜ਼ੀਆਂ ਵੀ ਛੱਡਦੇ ਨੇ। ਤੇ ਇਹ ਕੁਝ ਹੈਗੇ ਨੇ ਵੱਡੇ ਪੰਛੀ, ਇਹਨਾਂ ਦਾ ਤੁਹਾਨੂੰ ਸ਼ੌਂਕ ਕਰਾਉਂਦੇ ਆ ਜੀ। ਕੋਸ਼ਿਸ਼ ਰਹਿੰਦੀ ਆ ਬਾਈ ਜੀ ਜਿੱਥੇ ਵੀ ਜਾਈਏ ਤੁਹਾਨੂੰ ਸ਼ੌਂਕ ਕਰਾਈਏ। ਬਹੁਤ ਚੰਗੇ ਚੰਗੇ ਪੰਛੀ ਨੇ ਵੀਰ ਹੁਣਾਂ ਦੇ ਕੋਲ। ਫੇਰ ਦੱਸ ਦਈਏ, ਮੰਡੀ ਗੋਬਿੰਦਗੜ੍ਹ ਦਾ ਏਰੀਆ, ਸਰਹਿੰਦ ਦੇ ਲਾਗੇ ਮੁੱਲਾਂਪੁਰ ਕਲਾਂ ਪਿੰਡ ਆ। ਤੇ ਦਰਸ਼ਨ ਵੀਰ ਦੇ ਕਬੂਤਰ ਨੇ, ਬਾਜ਼ੀਆਂ ਛੱਡਦੇ ਨੇ ਵੀਰ ਹੁਣੀ। ਸ਼ੌਂਕ ਕਰ ਰਹੇ ਹੋ ਤੁਸੀਂ ਦਰਸ਼ਨ ਵੀਰ ਦੇ ਕਬੂਤਰਾਂ ਦਾ। ਦੇਖੋ ਬਾਈ, ਬਹੁਤ ਚੰਗੇ ਚੰਗੇ ਕਬੂਤਰ ਨੇ। ਦੇਖੋ ਕਿੰਨਾ ਸੋਹਣਾ ਲਾਲ ਚੀਨਾ ਵਜੂਦ ਦਾ ਵੀ। ਇਹ ਬਾਈ ਜੀ ਇੱਕ ਖੁੱਡਾ ਆ, ਦੂਸਰੇ ਖੁੱਡੇ ਦੇ ਕਬੂਤਰ ਵੀ ਤੁਹਾਨੂੰ ਦਿਖਾਉਂਦੇ ਆ। ਕਾਫੀ ਖੁੱਡੇ ਨੇ ਬਾਈ ਹੁਣਾਂ ਦੇ ਕੋਲ। ਐ ਲਓ ਬਾਈ ਜੀ, ਇਹ ਵੱਡੇ ਆ ਕਿ ਜਾਂ ਰਲਵੇਂ ਹੀ ਆ ਵੀ?
ਵਿੱਚੇ ਬੜੇ ਨੇ ਜੀ, ਵਿੱਚੇ ਉੜਨੇ ਵਾਲੇ।
ਵਿੱਚੇ ਉੜਨੇ ਵਾਲੇ ਆ, ਠੀਕ ਆ।
ਵਿੱਚੇ ਪੁਰਾਣੇ ਨੇ ਆਪਣੇ ਜਿਹੜੇ ਪਹਿਲਾਂ ਡਾਉਣੇ।
ਖੁੱਡੇ ਦੇ ਅੰਦਰ ਦੇਖੋ ਜੀ, ਸਾਰੇ ਦੇ ਸਾਰੇ ਜਿਹੜੀ ਆ ਮਿੱਟੀ ਲਾਈ ਹੋਈ ਆ, ਲਈ ਲਾਈ ਹੋਈ ਆ ਬਾਈ ਹੁਣਾਂ ਨੇ। ਤੇ ਤੁਹਾਨੂੰ ਸ਼ੌਂਕ ਕਰਾਉਂਦੇ ਆਪਾਂ ਬਾਈ ਦੇ ਕਬੂਤਰਾਂ ਦਾ। ਬਹੁਤ ਹੀ ਚੰਗੇ ਚੰਗੇ ਕਬੂਤਰ ਨੇ। ਇਹ ਦੇਖੋ ਇੱਕ ਡੱਬਾ ਬੈਠਾ ਆ ਕਾਲੀਆਂ ਅੱਖਾਂ ਦਾ, ਬਹੁਤ ਹੀ ਸੋਹਣਾ ਇਹ ਵੀ। ਬਾਈ ਨਸਲਾਂ ਗੱਲ ਕਰੀਏ ਪੰਜਾਬ ਦੇ ਵਿੱਚ ਹਰ ਥਾਂ ਤੇ ਉੱਪਰ ਤੋਂ ਉੱਪਰ ਪਈਆਂ ਨੇ, ਹਰ ਕਿਸੇ ਕੋਲ ਚੰਗੇ ਨੇ। ਅੱਜ ਕੱਲ੍ਹ ਜਿਹੜਾ ਮਾੜਿਆਂ ਵਾਲਾ ਕੰਮ ਆ ਨਾ, ਉਹ ਤੇ ਹੈ ਹੀ ਨਹੀਂ। ਜਿਹੜਾ ਕੋਈ ਕਹਿੰਦਾ ਦਾਣੇ ਪਾਉਣੇ ਆ ਤੇ ਚੰਗਿਆਂ ਨੂੰ ਪਾਵਾਂਗੇ, ਮਾੜਿਆਂ ਨੂੰ ਕਿਉਂ ਪਾਉਣੇ ਆ। ਕਰੋ ਸ਼ੌਂਕ ਬਾਈ ਜੀ, ਇੱਕ ਇੱਕ ਪਰਿੰਦਾ ਜਿਹੜਾ ਹੈਗਾ ਆ ਦੇਖਣ ਵਾਲਾ, ਬਹੁਤ ਹੀ ਚੰਗੇ ਆ।
ਉਹ ਖੜੀ ਦਰਵਾਜ਼ੇ ਤੇ।
ਐ ਲਓ ਜੀ, ਇੱਕ ਆਹ ਡੱਬੀ ਆ, ਛਾਤੀ ਇਹਦੀ ਕਾਲੀ ਆ ਪੂਰੀ।
ਇਹ ਜੋੜਾ ਹੀ ਹੈ ਇਹਨਾਂ ਦਾ ਡੱਬਿਆਂ ਦਾ?
ਨਾ ਜੀ, ਇਹ ਦੋਹੇ ਨਰ ਨੇ ਜੀ।
ਦੋਹੇ ਨਰ ਨੇ?
ਹਾਂ ਜੀ, ਆਹ ਪੱਠਾ ਜੀ ਇਹਨਾਂ ਦਾ।
ਸਹੀ ਹੈ, ਸਹੀ ਹੈ, ਸਹੀ ਹੈ। ਬਹੁਤ ਹੀ ਸੋਹਣੇ ਆ। ਇਹਨਾਂ 'ਚ ਕੋਈ ਬਾਜੀ ਵੀ ਛੱਡਿਆ ਹੋਇਆ?
ਆਪਣਾ ਜੀ ਆਹ ਜਿੱਤਿਆ ਹੋਇਆ ਪਹਿਲਾਂ, ਆਹ ਕਾਲਾ ਚੀਨਾ।
ਕਿਹੜਾ ਜੀ? ਆਹ ਕਾਲਾ ਚੀਨਾ ਜਿੱਤਿਆ ਹੋਇਆ ਹੈ।
ਹਾਂ ਜੀ।
ਖੱਟੀਆਂ ਅੱਖਾਂ ਇਹਦੀਆਂ।
ਹਾਂ ਜੀ, ਹਾਂ।
ਲਓ ਬਾਈ ਜੀ, ਕਰੋ ਸ਼ੌਂਕ ਮਿੱਤਰੋ।
ਆਹ ਜਿੱਤਿਆ ਹੋਇਆ ਆਪਣਾ ਹੋਰ
ਇਹ ਦੇਖੋ ਕਾਲਾ ਚੀਨਾ,
ਇੱਕ ਆਹ ਕਬੂਤਰ ਬੈਠਾ।
ਫੜ ਕੇ ਲਿਆਓ। ਐ ਲਓ ਬਾਈ ਜੀ, ਕਰਾਉਨੇ ਤੁਹਾਨੂੰ ਸ਼ੌਂਕ। ਆ ਲਾਲ ਸਰਾ ਚਿੱਟੀਆਂ ਅੱਖਾਂ ਦਾ, ਜਿਵੇਂ ਹਜ਼ਾਰ ਵਾਲੇ ਕਬੂਤਰ ਹੁੰਦੇ ਆ। ਦੇਖੋ ਬਾਈ, ਪਰ ਖੋਲਿਓ ਇਹਦੇ। ਠੀਕ ਆ, ਝਾੜੇ ਚ। ਲਓ ਬਾਈ ਜੀ, ਇੱਕ ਟੱਕੇ ਬੈਠ ਗਏ ਨੇ ਡੰਡੇ ਦੇ ਉੱਤੇ। ਬਾਈ ਹੁਣ ਨੇ ਲਈ ਲਾਈ ਹੋਈ ਆ ਸਾਰੇ ਖੁੱਡੇ ਦੇ ਵਿੱਚ, ਜਿਹਨੂੰ ਮਿੱਟੀ ਕਹਿ ਦਿੰਦੇ ਨੇ।
ਇੱਕ ਕਬੂਤਰ ਵਿੱਕੀ ਚ ਆਪਾਂ ਵੀ ਕਰਾਉਂਦੇ ਆ, ਵਿੱਕੀ ਚ ਆਪਾਂ ਵੀ ਕਰਾਉਂਦੇ ਆ।
ਬਹੁਤ ਹੀ ਵਧੀਆ ਵਧੀਆ ਜਿਹੜੇ ਨਸਲ ਦੇ ਬਾਈ ਜੀ ਕਬੂਤਰ ਨੇ ਵੀਰ ਹੁਣਾਂ ਦੇ ਕੋਲ। ਤੁਹਾਨੂੰ ਦੱਸ ਦਈਏ ਕਿ ਉਰੇ ਆਪਾਂ ਜਿਹੜਾ ਹੂਟਰ ਸਿਸਟਮ ਲਗਾ ਦਿੱਤਾ ਆ।
ਅੱਡੀ ਗੱਲ ਤਾਂ ਕਹਿੰਦਾ ਦੱਸ ਹੁਣ ਨਹੀਂ ਤੇਰੇ ਮਗਰੋਂ ਹੁਣ ਨਹੀਂ ਦੱਸਦਾ ਮੈਂ ਉਹ ਆ ਤਾਂ ਹੀ ਤੂੰ ਆ ਬੂਟੇ ਤਾਂ ਤਕੜਾ ਹੀ ਤੇਰੇ ਸਾਹਮਣੇ।
ਬਹੁਤ ਹੀ ਸੋਹਣੇ ਸੋਹਣੇ ਕਬੂਤਰ ਨੇ ਵੀਰ ਹੁਣਾਂ ਦੇ ਕੋਲ। ਇਸ ਏਰੀਏ ਦੇ ਵਿੱਚ ਵੀ ਲਾਗੇ ਰੋਲਿੰਗ ਮਿਲਾਂ ਹੋਣ ਕਰਕੇ ਗਰਮੀ ਜਿਹੜੀ ਬਹੁਤ ਜ਼ਿਆਦਾ ਪੈਂਦੀ ਹੈ ਜੀ। ਇੱਥੇ ਵੀ 1-2 ਡਿਗਰੀ ਜਿਹੜਾ ਟੈਂਪਰੇਚਰ ਆਮ ਪੰਜਾਬ ਦੇ ਨਾਲੋਂ ਜ਼ਿਆਦਾ ਹੀ ਰਹਿੰਦਾ ਆ, ਕਿਉਂਕਿ ਜਿੰਨਾ ਵੀ ਲੋਹੇ ਦਾ ਕਾਰੋਬਾਰ ਹੈ ਜ਼ਿਆਦਾਤਰ ਮੰਡੀ ਗੋਬਿੰਦਗੜ੍ਹ ਏਰੀਏ ਦੇ ਵਿੱਚ ਹੀ ਹੁੰਦਾ ਜੀ। ਇੱਥੇ ਲਾਗੇ ਲਾਗੇ ਬਹੁਤ ਫੈਕਟਰੀਆਂ ਵੀ ਨੇ। ਤੇ ਕਬੂਤਰ ਦੇਖੋ ਵੀਰ ਦੇ ਤੁਸੀਂ, ਹੈ ਸੋਹਣੇ ਵਜੂਦ ਐਨ ਇੱਕਦਮ, ਤੇ ਹਰ ਨਸਲ ਵੀ ਆ ਖੁੱਡੇ ਦੇ ਵਿੱਚ। ਵਿੱਚ ਨਵੇਂ ਬੱਚੇ ਵੀ ਨੇ ਕੁਝ। ਐ ਲਓ ਬਾਈ ਜੀ, ਆਹ ਦੇਖੋ ਕਬੂਤਰ ਤੁਸੀਂ,
ਜਿਹੜਾ ਦੂਜੇ ਨੰਬਰ ਤੇ ਬੈਠਾ ਵੀ ਆਪਣਾ ਜਿੱਤਿਆ ਹੋਇਆ ਕਬੂਤਰ ਜੀ।
ਚਿੱਟੀਆਂ ਅੱਖਾਂ ਦਾ, ਫੜਿਓ ਇਹਨੂੰ ਵੀ।
ਹਾਂ ਜੀ, ਹਾਂ। ਲੈ ਯਾਰ ਮੁੰਡਾ।
ਇਹ 2 ਨੰਬਰ ਵਾਲਾ ਚਿੱਟੀਆਂ ਅੱਖਾਂ ਵਾਲਾ ਵੀ ਜਿਹੜਾ ਬਾਜੀ ਜੇਤੂ ਆ ਜੀ, ਇਹਦਾ ਵੀ ਕਰੋ ਸ਼ੌਂਕ ਮੇਰੇ ਵੀਰ। ਇਹਦੀ ਨਾ ਨੋਕ ਨੂੰ ਇਦਾਂ ਉਂਗਲ ਲਾ ਕੇ ਰੱਖੋ। ਐ ਦੇਖੋ ਜੀ ਅੱਖ ਇਹਦੀ, ਬਹੁਤ ਵਧੀਆ ਜੀ, ਸ਼ੌਂਕ ਨੱਕ ਛੱਡ।
ਇਹ ਹੈ ਕਬੂਤਰ ਜੀ। ਕਾਫੀ ਕਬੂਤਰ ਵਿੱਚ ਜਿਹੜੇ ਹੈਗੇ ਨੇ ਬਈ ਬਾਜ਼ੀਆਂ ਜਿੱਤੇ ਹੋਏ ਨੇ। ਇਹ ਦੇਖੋ ਕਾਲੀ ਡੱਬੀ, ਇਹ ਵੀ ਨਰ ਆ ਕਿ ਇਹ ਡੱਬੀ ਕਬੂਤਰੀ ਆ?
ਨਾਰਾ ਜੀ ਨਾਰਾ।
ਇਹ ਵੀ ਨਾਰੀ ਆ। ਹੈਂ, ਕਬੂਤਰੀਆਂ ਵੀ ਹੈਗੀਆਂ ਇਹ ਚ ਕਿ ਨਾਰੀ ਆ ਜ਼ਿਆਦੇ?
ਨਾ ਜੀ, ਨਾਰੇ ਨੇ ਸਾਰੇ।
ਅੱਛਾ, ਇਹ ਸਾਰੇ ਨਾਰੀ ਨੇ ਇਹਦੇ ਵਿੱਚ, ਤੇ ਉਹ ਦੂਸਰੇ ਖੁੱਡਿਆਂ ਦੇ ਵਿੱਚ ਕਬੂਤਰੀਆਂ ਨੇ।
ਹਾਂ ਜੀ। ਹਾਂ ਜੀ, ਉਧਰ ਕਬੂਤਰੀ ਨੇ।
ਠੀਕ ਆ, ਠੀਕ ਆ ਬਾਈ। ਲਓ ਵੀ ਮਿੱਤਰੋ, ਇਹਦੇ ਵਿੱਚ ਜਿੰਨੇ ਆ ਬਾਈ ਹੁਣਾਂ ਨੇ ਨਾਰੀ ਤੇ ਕੁਝ ਬੱਚੇ ਆ ਇਹਦੇ ਵਿੱਚ ਛੱਡੇ ਹੋਏ ਜੀ। ਖੁੱਡੇ ਬੜੇ ਖੁੱਲੇ ਡੁੱਲੇ ਆ ਵੀਰ ਹੁਣਾਂ ਦੇ। ਕਰੋ ਸ਼ੌਂਕ ਬਾਈ। ਦੇਖੋ ਲਾਲ ਲਾਲ ਚੀਨੇ। ਬਾਕੀ ਤੁਹਾਨੂੰ ਸ਼ੌਂਕ ਕਰਾਉਣੇ ਆ ਬਾਈ ਜੀ ਦੂਸਰੇ ਖੁੱਡੇ ਦਾ ਵੀ। ਇਹਦੇ ਵਿੱਚ ਸਾਰੇ ਨਰ ਸੀ ਤੇ ਇੱਧਰ ਨੇ ਮਦੀਨਾ। ਮਾਦੀਆਂ ਦਾ ਵੀ ਤੁਹਾਨੂੰ ਸ਼ੌਂਕ ਕਰਾਉਂਦੇ ਆ ਜੀ। ਇਹ ਦੋਨਾਂ ਖੁੱਡਿਆਂ 'ਚ ਮਾਦੀਆਂ ਹੀ ਆ?
ਹਾਂ ਜੀ ਹਾਂ, ਇੱਧਰ ਬੜੀਆਂ ਨੇ, ਉੱਧਰ ਪੱਠੇ ਉੱਡਣੇ ਵਾਲੀਆਂ ਨੇ।
ਅੱਛਾ, ਇਹ ਬੜੀਆਂ ਨੇ। ਹੈਂ, ਇਹ ਲਓ ਵੀ ਮਿੱਤਰੋ, ਆਂਡੇ ਇਕੱਠੀਆਂ ਰਲ ਕੇ ਰੱਖੀ ਜਾਂਦੀਆਂ ਆ।
ਹਾਂ ਜੀ। ਹਾਂ ਜੀ ਹਾਂ।
ਲਓ ਵੀ ਮਿੱਤਰੋ, ਕਰੋ ਸ਼ੌਂਕ ਇਹਨਾਂ ਦਾ, ਦੱਸਣਾ ਕਿੱਦਾਂ ਦਾ ਲੱਗਦਾ ਸ਼ੌਂਕ।
ਤਾਰ ਲੈ ਆਉਣੀ ਜਦ
ਮਿਹਨਤਾਂ ਦੇ ਨਾਲ ਬਾਈ ਜੀ ਬਣਦੇ ਨੇ ਪਰਿੰਦੇ।
ਨਾ ਇੱਧਰ ਨੂੰ ਲੱਗੀ ਹੈ ਤਾਰ ਹੋ ਗਈ।
ਮੰਡੀ ਗੋਬਿੰਦਗੜ੍ਹ ਦਾ ਏਰੀਆ ਫੇਰ ਦੱਸ ਦਈਏ, ਮੁੱਲਾਂਪੁਰ ਕਲਾਂ ਪਿੰਡ ਆ। ਤੇ ਦਰਸ਼ਨ ਵੀਰ ਉਹਨਾਂ ਦਾ ਕੀਤਾ ਆ ਸ਼ੌਂਕ। ਕਾਫੀ ਪੁਰਾਣੇ ਰੱਖੇ ਹੋਏ ਬਾਈ ਉਹਨਾਂ ਨੇ ਕਬੂਤਰ। ਤੇ ਬਾਈ ਹੁਣੀ ਵੀਡੀਓ ਦੇਖਦੇ ਸੀ ਤੇ ਫੋਨ ਕੀਤਾ, ਕਿਉਂਕਿ ਲਾਗੇ ਦੋ ਤਿੰਨ ਖੁੱਡੇ ਜਿਹੜੇ ਇੱਥੇ ਚੋਰੀ ਹੋ ਗਏ, ਜਿਹਦੇ ਕਰਕੇ ਬਾਈ ਹੁਣੀ ਕਹਿੰਦੇ ਕਿ ਹੂਟਰ ਲਗਾ ਕੇ ਜਾਵੇ, ਤੇ ਫਿਰ ਆਪਾਂ ਇੱਥੇ ਜੀ ਫਿੱਟ ਕਰ ਦਿੱਤਾ ਆ। ਕਰੋ ਸ਼ੌਂਕ ਮਿੱਤਰੋ, ਦੇਖੋ ਪਰਿੰਦੇ,
ਨਹੀਂ ਆ ਝੰਡਾ ਦਿਖਾਉਣੇ ਨਾਲ।
ਬਹੁਤ ਹੀ ਸੋਹਣੇ ਸੋਹਣੇ ਪਰਿੰਦੇ ਨੇ।
ਬੱਚਿਆ
ਇੱਕ ਚੀਜ਼ ਤੁਹਾਨੂੰ ਦੱਸ ਦਈਏ ਜੀ, ਇਹ ਸਿਰਫ ਤੁਹਾਡੇ ਸ਼ੌਂਕ ਦੇ ਲਈ ਆ, ਇਹ ਸੇਲ ਨਹੀਂ ਹੈਗੇ।
ਬਾਹਰ ਕੱਢ ਕੇ ਦਿਖਾ ਦੇ।
ਇਹਨਾਂ ਨੂੰ ਬਾਹਰ ਕਰੋ ਤਾਂ ਅੰਦਰ ਇਕੱਠੇ ਹੋਏ ਬੈਠੇ ਆ ਥੋੜੇ ਜਿਹੇ,
ਬਾਹਰ ਕੱਢਣੇ ਜੀ।
ਬਾਹਰ ਕੱਢ ਦਿੰਦੇ, ਇੱਥੇ ਆ ਜਾਂਦੀਆਂ। ਇਹ ਲਓ ਜੀ, ਇਹ ਹੈ ਦੂਸਰਾ ਖੁੱਡਾ। ਇਹਦੇ ਵਿੱਚ ਵੀ ਮਦੀਨਾ ਤੇ ਕੁਝ ਬੱਚੇ ਨੇ ਜੀ, ਪੱਠੀਆਂ ਨੇ ਕੁਝ। ਇਹ ਪੂਰੇ ਐਕਟਿਵ ਨੇ, ਬਹੁਤ ਹੀ ਸੋਹਣੇ ਸੋਹਣੇ ਵਜੂਦ ਨੇ ਇਹਨਾਂ ਦੇ ਵੀ ਜੀ।
ਕੋਸ਼ਿਸ਼ ਰਹਿੰਦੀ ਹੈ ਬਾਈ ਜੀ ਜਿੱਥੇ ਵੀ ਜਾਈਏ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਰਹੀਏ।
ਬਾਹਰ ਹੀ ਬਹਿੰਦੀ ਉੱਪਰ।
ਇੱਧਰ ਨਹੀਂ
ਹਾਂਜੀ, ਆ
ਯਾਰ ਵਧੀਆ ਤਾਂ
ਐ ਲਓ ਵੀ ਮਿੱਤਰੋ, ਦੇਖੋ ਭੂਰੀਆਂ ਵੀ ਹੈਗੀਆਂ ਨੇ ਬਾਈ ਹੁਣਾਂ ਦੇ ਕੋਲ, ਕਾਫੀ ਤਰ੍ਹਾਂ ਦੇ ਨਸਲਾਂ ਦੇ ਹੈਗੇ ਨੇ। ਇਹ ਨੀਲੀ ਦੀ ਹੈਗੀ ਆ, ਚਿੱਟੀਆਂ ਅੱਖਾਂ ਦੀ, ਬਹੁਤ ਹੀ ਸੋਹਣੀ ਸੋਹਣੀ ਨਸਲ ਦੀਆਂ ਕਬੂਤਰੀਆਂ ਨੇ ਬਾਈ ਹੁਣਾਂ ਦੇ ਕੋਲ। ਮਿਹਨਤ ਕਰਨੀ ਆ ਫੇਰ ਹੀ ਸਿਰੇ ਚੜ੍ਹਦੇ ਆ ਕੰਮ, ਮਿਹਨਤਾਂ ਦੇ ਨਾਲ ਹੀ ਬਣੇ ਨੇ, ਨਸਲਾਂ ਵੀ ਮਿਹਨਤਾਂ ਦੇ ਨਾਲ ਹੀ ਬਾਈ ਬਣਦੀਆਂ ਨੇ। ਬਹੁਤ ਟਾਈਮ ਖਰਾਬ ਹੁੰਦਾ ਤੇ ਚੋਰੀ ਕਰਨ ਵਾਲੇ ਜਿਹੜੇ ਹੈਗੇ ਆ ਮਿੰਟ ਦੇ ਵਿੱਚ ਜਿਹੜਾ ਹੈਗਾ ਗੇਮ ਖਰਾਬ ਕਰ ਦਿੰਦੇ ਨੇ ਬੰਦੇ ਦੀ। ਕੁਝ ਬੰਦੇ ਤੇ ਅਸੀਂ ਰੋਂਦੇ ਦੇਖਿਆ ਬਾਈ ਜਦੋਂ ਗੇਮ ਖਤਮ ਹੋ ਜਾਂਦੀ ਆ। ਐ ਲਓ ਜੀ, ਬਾਈ ਹੁਣਾਂ ਨੇ ਬਾਹਰ ਛੱਡ ਦਿੱਤੀਆਂ ਨੇ ਕਬੂਤਰੀਆਂ ਕੱਢ ਕੇ, ਤੇ ਹੁਣ ਕਰੋ ਸ਼ੌਂਕ, ਬਾਹਰ ਪੂਰੀਆਂ ਚਮਕਦੀਆਂ। ਐ ਲਓ ਜੀ, ਕੁਝ ਬਹਿ ਗਈਆਂ ਛਤਰੀਆਂ ਤੇ। ਹੁਣ ਦੇਖੋ, ਦੇਖੋ ਹੁਣ ਪਤਾ ਲੱਗਦਾ ਇਹਨਾਂ ਦਾ ਰੰਗ ਢੰਗ ਤੇ ਰੋਹਬ ਕਬੂਤਰੀਆਂ ਦਾ। ਇੱਕ ਵਿੱਚ ਦੇਖੋ ਕੁੰਡੀ ਬਣਦੀ ਆ, ਸੱਪ ਸਰੀ ਕਬੂਤਰੀ ਦੀ ਆ। ਵੀਰੇ ਪਰੇ ਹੋ ਜਾਓ ਤੁਸੀਂ। ਹੈਂ, ਦੇਖੋ ਕਬੂਤਰੀਆਂ ਦੀਆਂ ਧੌਣਾਂ ਸੱਪਾਂ ਵਾਂਗੂ,
ਆਹ ਲਾਉਣ ਲੱਗੇ ਹੋਏ ਸੀ ਜਦ ਤੱਕ
ਬਹੁਤ ਹੀ ਸ਼ਾਨਦਾਰ,
ਇੰਦਰ
ਕੁਛ ਵੀ ਨਹੀਂ ਛੱਡਿਆ ਉਹਦਾ।
ਰੂਹ ਖੁਸ਼ ਹੋ ਗਈ ਬਾਈ ਜੀ। ਵਿੱਚ ਤਾਂ ਪਤਾ ਹੀ ਨਹੀਂ ਲੱਗਦਾ, ਹੁਣ ਬਾਹਰ ਕੱਢੀਆਂ ਨੇ ਤੇ ਹੁਣ ਦੇਖੋ ਕਬੂਤਰੀਆਂ ਤੁਸੀਂ,
ਟੱਟੂ ਵਾਲੇ ਕਰਤਾ।
ਸਾਰਾ ਕੁਛ।
ਤੁਹਾਡਾ ਵੀ ਦਿਲ ਖੁਸ਼ ਹੋ ਜਾਊਗਾ ਦੇਖ ਕੇ, ਮੂਰਤਾਂ ਹੀ ਆ।
ਕੱਖ ਮੁੰਡਾ
ਇਹ
ਤੁਸੀਂ ਵੀ ਕਰਾ ਲਓ। ਕੋਈ ਬੰਦਾ ਕਰਾਉਣਾ ਭਾਈ ਲੈਣਾ
ਬਾਕੀ ਕਿੱਦਾਂ ਦਾ ਲੱਗਾ ਸ਼ੌਂਕ ਜੀ ਜ਼ਰੂਰ ਦੱਸਣਾ ਜੀ। ਇਹ ਆਪਣੇ ਭਰਾ ਨੇ ਸਾਰੇ ਦੇ ਸਾਰੇ ਜਿਹੜੇ ਇਹ ਬਾਈ ਹੁਣਾਂ ਦੇ ਸਾਰੇ ਇੱਥੇ ਕਬੂਤਰਾਂ ਵਾਲੇ ਨੇ ਲਗਭਗ, ਸ਼ੌਂਕ ਬਹੁਤ ਵਧੀਆ।
ਮੈਂ ਵਿੱਚ ਕੋਈ
ਤੇ ਵੀਡੀਓ ਨੂੰ ਜੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ, ਕਿੱਦਾਂ ਦੀ ਲੱਗੀ ਜ਼ਰੂਰ ਦੱਸਣਾ। ਤੇ ਆਪਣਾ ਚੈਨਲ Virat Pigeon Club ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ, ਤਾਂ ਜੋ ਹਰ ਆਉਣ ਵਾਲੀ ਨਵੀਂ ਵੀਡੀਓ ਤੁਸੀਂ ਛੇਤੀ ਤੋਂ ਛੇਤੀ ਦੇਖ ਸਕੋ। ਤੇ ਨਵੀਂ ਵੀਡੀਓ ਵੀਰ ਜੀ ਬਹੁਤ ਛੇਤੀ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਜੀ। ਨਵੀਂ ਵੀਡੀਓ ਆਉਣ ਤੱਕ ਲਈ ਇੰਤਜ਼ਾਰ ਕਰੋ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।